ਸ੍ਰੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੇ ਕਿਹੜੇ ਨਗਰ ਵਸਾਏ? ਨਗਰ ਵਸਾਏ ਸਾਰੇ ਆਪਾਂ ਕੀਤੇ ਹੋਏ ਆ, ਯਾਦ ਕਰਾਏ ਹੋਏ ਨਾ ਸਾਰਿਆਂ ਨੂੰ? ਹਾਂ, ਫਿਰ ਨਹੀਂ ਪਤਾ। ਮੈਂ ਲਿਖੀ ਜਾਣਾ ਵੀ ਕਿਹੜੇ ਕਿਹਨਾਂ ਨੂੰ ਨਹੀਂ ਆਉਂਦੇ, ਉਹ ਦੁਬਾਰਾ ਕਰਨ। ਤਰਲੀਨ ਦੱਸ ਦਿਓ।
ਛੇਹਰਟਾ ਤਰਨਤਾਰਨ ਕਰਤਾਰਪੁਰ ਸਾਹਿਬ।
ਹੂੰ
ਛੇਹਰਟਾ ਤਰਨਤਾਰਨ ਕਰਤਾਰਪੁਰ ਸਾਹਿਬ।
ਛੇਹਰਟਾ, ਛੇਹਰਟਾ ਨਾਮ ਕਾਹਦੇ ਪਿਆ ਪਾਇਆ ਗਿਆ? ਹਾਂ, ਛੇਹਰਟਾ ਸਾਹਿਬ, ਛੇਹਰਟਾ ਸਾਹਿਬ, ਗੁਰੂ ਕੀ ਵਡਾਲੀ, ਗੁਰੂ ਕੀ ਵਡਾਲੀ ਉਹਨੂੰ ਕਿਹਾ ਜਾਂਦਾ। ਛੇਹਰਟਾ ਸਾਹਿਬ ਤਾਂ ਗੁਰਦੁਆਰਾ ਹੈ। ਉੱਥੇ ਗੁਰਦੁਆਰਾ ਕਿਉਂ ਆ? ਉੱਥੇ ਪਾਣੀ ਦੀ ਬਹੁਤ ਕਿੱਲਤ ਸੀ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ ਸੰਗਤਾਂ ਨੇ, ਤਾਂ ਉੱਥੇ ਫਿਰ ਛੇ ਹਲਟਾਂ ਵਾਲਾ, ਛੇ ਚੈਨਾਂ ਵਾਲਾ ਇੱਕ ਖੂਹ ਲਵਾ ਦਿੱਤਾ। ਉੱਥੇ ਹੁਣ ਗੁਰਦੁਆਰਾ ਸਾਹਿਬ ਆ, ਉੱਥੇ ਇਹ ਨਿਸ਼ਾਨੀ ਰੱਖੀ ਹੋਈ ਹੈ ਉਹਨਾਂ ਨੇ। ਠੀਕ ਆ, ਬਹਿ ਜਾਓ। ਗੁਰੂ ਅੰਗਦ ਦੇਵ ਜੀ ਨੇ ਕਿਹੜੇ ਕਿਹੜੇ ਨਗਰ ਵਸਾਏ? ਸ਼ੁਕਰ ਆ। ਤੂੰ ਨਿਸ਼ਾਨ ਦੱਸ ਦੇ।
ਅੰਕਲ ਖਡੂਰ ਸਾਹਿਬ।
ਸ੍ਰੀ ਸ੍ਰੀ ਖਡੂਰ ਸਾਹਿਬ।
ਸ਼੍ਰੀ ਖਡੂਰ ਖਡੂਰ ਸਾਹਿਬ।
ਇਹ ਦੱਖਣੀ ਹੋਈਦਾ। ਅੱਛਾ, ਪੰਜ ਪਿਆਰੇ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਸੀ? ਪੰਜ ਪਿਆਰੇ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਸੀ? ਨਹੀਂ ਪਤਾ? ਕੋਈ ਗੱਲ ਨਹੀਂ, ਉਹ ਤੁਹਾਨੂੰ ਦੱਸਦੇ ਬਾਅਦ ਦੇ ਵਿੱਚ। ਤੇ ਮੈਨੂੰ ਦੱਸੋ, ਖਾਲਸਾ ਖਾਲਸੇ ਦਾ ਨਗਰ ਕਿਹੜਾ ਆ? ਖਾਲਸੇ ਦਾ ਪਿੰਡ ਕਿਹੜਾ ਆ, ਨਗਰ ਕਿਹੜਾ ਆ? ਹੂੰ ਤੈਨੂੰ ਕਿਉਂ ਨਹੀਂ ਪਤਾ? ਛੋਟੀ ਜਿਹੀ ਦੱਸ ਦੇਵੇ।
ਸ਼੍ਰੀ ਅਨੰਦਪੁਰ ਸਾਹਿਬ।
ਤੇ ਖਾਲਸੇ ਦੇ ਨਾਂ ਹੀ ਦੱਸਣਾ ਆ, ਨਾਨਕੇ ਕਿੱਥੇ ਆ? ਕਿਹੜਾ ਕਹਿੰਦਾ ਗੁਰੂ ਕੀ ਵਡਾਲੀ? ਹਾਂ ਬਈ, ਕਿਸੇ ਨੂੰ ਪਤਾ ਆ?
ਅੰਕਲ ਸਾਹਿਬ।
ਸਹਿਜ ਦੱਸ ਦੇ।
ਲਾਹੌਰ।
ਹਾਂ,
ਲਾਹੌਰ।
ਗੁਰੂ ਕਾ ਲਾਹੌਰ। ਗੁਰੂ ਇੱਕ ਲਾਹੌਰ ਆ ਪਾਕਿਸਤਾਨ ਦੇ ਵਿੱਚ, ਇੱਕ ਲਾਹੌਰ ਗੁਰੂ ਕਾ ਲਾਹੌਰ ਆ ਸ੍ਰੀ ਅਨੰਦਪੁਰ ਸਾਹਿਬ ਤੋਂ ਥੋੜ੍ਹੀ ਜਿਹੀ ਦਸ ਕਿਲੋਮੀਟਰ ਇੱਥੇ ਇੱਕ ਸਾਈਡ ਨੂੰ ਪਹਾੜਾਂ ਵੱਲ, ਉੱਥੇ ਗੁਰੂ ਕੇ ਖਾਲਸੇ ਦੇ ਨਾਨਕੇ ਉਹਨੂੰ ਕਿਹਾ ਜਾਂਦਾ ਵਾ।
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ, ਮੈਂ ਕਦੇ ਵੀ ਇਹ ਤੁਹਾਨੂੰ ਪੁੱਛ ਸਕਦਾ ਦੁਬਾਰਾ ਫਿਰ। ਠੀਕ ਆ। ਬਾਬਾ ਸ੍ਰੀ ਚੰਦ ਜੀ ਨੇ ਕਿਹੜੇ ਗੁਰੂ ਸਾਹਿਬ ਤੋਂ ਕਿਹੜਾ ਲੜਕਾ ਉਹਨੇ ਗੋਦ ਲਿਆ ਸੀ? ਬਾਬਾ ਸ੍ਰੀ ਚੰਦ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੂਤਰ ਆ ਨਾ, ਬਾਬਾ ਸ੍ਰੀ ਚੰਦ ਜੀ, ਬਾਬਾ ਲਾਖੀ ਨਾਥ। ਔਰ ਬਾਬਾ ਸ੍ਰੀ ਚੰਦ ਜੀ ਨੇ ਆਪਦਾ ਉਹ ਜਤੀ ਸੀਗੇ, ਉਹਨਾਂ ਨੇ ਵਿਆਹ ਨਹੀਂ ਕਰਾਇਆ ਤੇ ਉਹਨੇ ਗੁਰੂ ਸਾਹਿਬ ਤੋਂ, ਕਿਸੇ ਗੁਰੂ ਸਾਹਿਬ ਤੋਂ ਇੱਕ ਲੜਕਾ ਲਿਆ ਸੀ। ਉਹ ਕਿਹੜਾ ਲੜਕਾ ਲਿਆ ਸੀ, ਕਿਹੜੇ ਗੁਰੂ ਸਾਹਿਬ ਤੋਂ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਤੋਂ ਉਹਨਾਂ ਨੇ, ਉਹਨਾਂ ਦੇ ਨਾਲ ਉਸ ਵੇਲੇ ਬਾਬਾ ਗੁਰਦਿੱਤਾ ਜੀ ਸੀਗੇ। ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਸੂਤ ਸਾਨੂੰ ਦੇ ਦਿਓ। ਉਹ ਕਹਿੰਦੇ ਆ ਜਿਹੜਾ ਮਰਜ਼ੀ ਲੈ ਲਓ, ਉਹ ਕਹਿੰਦੇ ਆਹੀ ਦੇ ਦਿਓ। ਤਾਂ ਗੁਰੂ ਬਾਬਾ ਗੁਰਦਿੱਤਾ ਜੀ ਨੂੰ ਉਸ ਵੇਲੇ ਬਾਬਾ ਸ੍ਰੀ ਚੰਦ ਜੀ ਨੂੰ ਦੇ ਦਿੱਤਾ ਸੀ। ਔਰ ਬਾਬਾ ਸ੍ਰੀ ਚੰਦ ਜੀ ਨੇ ਆਪਣੇ ਕਈਆਂ ਸਾਲਾਂ ਦੀ ਭਗਤੀ ਜਿਹੜੀ ਆ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤੀ ਸੀਗੀ। ਉਹ ਉਸ ਦਿਨ ਤੋਂ ਉਹਨਾਂ ਨੇ ਵਚਨ ਕਰ ਦਿੱਤੇ ਸੀ ਬਾਬਾ ਸ੍ਰੀ ਚੰਦ ਜੀ ਨੇ, ਬਾਬਾ ਗੁਰਦਿੱਤਾ ਦੀਨ ਦੀਨ ਦਾ ਟਿੱਕਾ, ਜੋ ਵਾਰ ਮੰਗਿਆ ਸੋ ਵਾਰ ਦਿੱਤਾ। ਠੀਕ ਆ। ਇਹ ਬਾਬਾ ਸ੍ਰੀ ਚੰਦ ਜੀ ਨੇ ਆਪਣੀ ਭਗਤੀ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤੀ ਸੀ। ਬਾਬਾ ਗੁਰਦਿੱਤਾ ਜੀ ਦਾ ਸੇਮ ਰੂਪ ਕਿਹੜਾ ਕਿਸ ਗੁਰੂ ਸਾਹਿਬ ਨਾਲ ਮਿਲਦਾ ਜੁਲਦਾ ਸੀ? ਜਿਹੜਾ ਉਹਨਾਂ ਦਾ ਚਿਹਰਾ, ਉਹਨਾਂ ਦਾ ਫੇਸ, ਬਾਬਾ ਗੁਰਦਿੱਤਾ ਜੀ ਦਾ ਫੇਸ ਕਿਹੜੇ ਗੁਰੂ ਸਾਹਿਬ ਨਾਲ ਮਿਲਦਾ ਸੀ? ਜਿੱਦਾਂ ਆਪਾਂ ਕਹਿ ਦਿੰਦੇ ਨਾ ਵੀ ਇਹ ਸਾਹਿਬ ਦਾ ਇਹਦੇ ਛੋਟੇ ਭਰਾਵਾਂ ਨਾਲ ਮਿਲਦਾ ਆ, ਇੱਦਾਂ ਹੋ ਨਾ, ਇੱਦਾਂ ਮਿਲਦਾ ਸੀ ਰੂਪ। ਨਹੀਂ ਪਤਾ? ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਬਾਬਾ ਗੁਰਦਿੱਤਾ ਜੀ ਦਾ ਚਿਹਰਾ ਸੇਮ ਮਿਲਦਾ ਸੀ। ਇਹ ਕਿਹਨਾਂ ਨੂੰ ਪਤਾ ਸੀਗਾ? ਇਹ ਇਹ ਕਿਹਨਾਂ ਨੂੰ ਪਤਾ ਸੀ? ਇਹ ਤਾਂ ਬਾਬਾ ਗੁਰਦਿੱਤਾ ਜੀ ਦਾ ਚਿਹਰਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਮਿਲਦਾ ਹੈ ਕਿ ਕਿਹਨਾਂ ਨੂੰ ਪਤਾ ਸੀ? ਕਿਸੇ ਨੂੰ ਤਾਂ ਪਤਾ ਹੋਊ, ਤਾਂ ਹੀ ਪਤਾ ਲੱਗਾ ਵੀ ਇਹ ਗੁਰੂ ਨਾਨਕ ਦੇਵ ਜੀ ਇੱਦਾਂ ਦੇ ਸੀ ਉਹਨਾਂ ਦਾ ਚਿਹਰਾ। ਨਹੀਂ ਪਤਾ? ਯਾਦ ਰੱਖਿਆ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੇ। ਜਿਹੜੇ ਬੀੜ ਸਾਹਿਬ ਗੁਰਦੁਆਰਾ ਆਇਆ ਨਾ, ਉਹ ਬਾਬਾ ਬੁੱਢਾ ਜੀ ਦਾ ਆ। ਔਰ ਪਹਿਲੇ ਗ੍ਰੰਥੀ ਸਿੰਘ ਬਾਬਾ ਬੁੱਢਾ ਜੀ ਸ੍ਰੀ ਗੁਰੂ ਅਰਜਨ ਅਰਜਨ ਦੇਵ ਜੀ ਨੇ ਲਗਾਏ ਸੀ ਸ੍ਰੀ ਹਰਿਮੰਦਰ ਸਾਹਿਬ ਵਿੱਚ। ਔਰ ਬਾਬਾ ਬੁੱਢਾ ਜੀ ਨੇ ਵਚਨ ਕੀਤੇ ਸੀਗੇ ਵੀ ਜਿਹੜੇ ਬਾਬਾ ਗੁਰਦਿੱਤਾ ਜੀ ਆ, ਛੇਵੇਂ ਪਾਤਸ਼ਾਹ ਦੇ ਵੱਡੇ ਸੁਪੁੱਤਰ, ਉਹਨਾਂ ਦਾ ਜਿਹੜਾ ਚਿਹਰਾ ਆ ਸੇਮ ਗੁਰੂ ਨਾਨਕ ਦੇਵ ਜੀ ਦੇ ਨਾਲ ਮਿਲਦਾ ਜੁਲਦਾ ਹੈ।
ਮੈਨੂੰ ਹੁਣ ਦੱਸੋ, ਪਹਿਲੇ ਗ੍ਰੰਥੀ ਸਿੰਘ ਤਾਂ ਬਾਬਾ ਬੁੱਢਾ ਜੀ ਆ। ਪਹਿਲੇ ਚੌਰ ਵਰਦਾਰ, ਜਿੱਦਾਂ ਆਪਾਂ ਚੌਰ ਸਾਹਿਬ ਕਰਦੇ ਆ ਨਾ ਗੁਰੂ ਗ੍ਰੰਥ ਸਾਹਿਬ ਜੀ ਤੇ, ਸਭ ਤੋਂ ਪਹਿਲਾਂ ਚੌਰ ਵਰਦਾਰ ਕੌਣ ਸੀਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ? ਚੌਰ ਸਾਹਿਬ ਕਿਹਨੇ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਜੀ ਤੇ ਸਭ ਤੋਂ ਪਹਿਲਾਂ? ਇਸ ਕਰਕੇ ਤੁਹਾਨੂੰ ਦੱਸੀਦਾ ਵੀ ਚੌਰ ਸਾਹਿਬ ਕਰਨ ਵੇਲੇ ਇੰਨੀ ਸੁਚਮਤਾ ਚਾਹੀਦਾ ਚਾਹੀਦੀ ਆ। ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਨੇ ਆਪ ਚੌਰ ਸਾਹਿਬ ਕੀਤੀ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਤੇ। ਠੀਕ ਆ, ਜਦੋਂ ਚੌਰ ਸਾਹਿਬ ਕਦੇ ਆਪਾਂ ਕਰਨੀ ਆ, ਬੜੇ ਸਤਿਕਾਰ ਦੇ ਨਾਲ ਹੱਥ ਸੁੱਚੇ ਕਰਕੇ ਤੇ ਬੜੇ ਸਤਿਕਾਰ ਦੇ ਨਾਲ ਉੱਚਾ ਕਰਕੇ ਰੱਖੀਦਾ ਹੁੰਦਾ। ਠੀਕ ਆ, ਇਹ ਹੁਣ ਤੁਹਾਨੂੰ ਗੱਲਾਂ ਦੱਸ ਦਿੱਤੀਆਂ, ਆਪਾਂ ਫੇਰ ਦੁਬਾਰਾ ਫਿਰ ਫਿਰ ਤੁਹਾਨੂੰ ਪੁੱਛ ਲਵਾਂ। ਤੁਸੀਂ ਇਹ ਦਿਮਾਗ 'ਚ ਇਹ ਪੜ੍ਹਨ ਇਹ ਪੜ੍ਹ ਕੇ ਘੋਟਾ ਨਹੀਂ ਲਾਈਦਾ, ਇਹ ਸੁਣ ਕੇ ਗੱਲਾਂ ਦਿਮਾਗ 'ਚ ਵਸਾਈ ਦੀਆਂ। ਜੋਬਨ।